ਤੇ ਆਪਾਂ ਨੂੰ ਅੱਜ ਆਪਣੇ ਸਬਸਕ੍ਰਾਈਬਰ ਮਿਲੇ ਤੇ ਹੁਣ ਆਪਾਂ ਨੂੰ ਕੁਲਚਿਆਂ ਦੀ ਪਾਰਟੀ ਕਰਨਗੇ। ਕਰੋਗੇ ਬਈ?
ਹੈਲੋ।
ਬਾਈ, ਮੇਰੇ ਕੋਲ ਪੈਸੇ ਹੈ ਨਹੀਂ, ਮੈਂ
ਆਏ ਨਾ ਕਰੋ ਕੁਲਚੇ।
ਮੇਰੇ ਕੋਲ ਪੈਸੇ ਨਹੀਂ, ਮੈਂ
ਆਏ ਨਾ ਦੱਸੋ।
ਘਰੇ ਸੱਜੀ ਆਂਦੇ ਮੜਾ ਆ।
ਬੱਤੋਲਾ ਕਿਵੇਂ ਆ? ਹੈਲੋ ਕਰਦੇ।
ਚੱਕ ਕਰ ਦੇ ਲੈ ਯਾਰ ਇੱਕ।
ਮੇਰੀ ਗੱਲ ਨਹੀਂ ਖਾਣਾ, ਮੈਂ ਤਾਂ ਫੁੱਟਬਾਲ ਖੇਡਣ ਚੱਲਿਆ, ਮਜ਼ਾਕ ਕਰੀ ਜਾਂਦਾ। ਉਹ ਵਾਹ, ਇਹ ਤੇਰੇ ਜਗਰਾਜ ਸਿੰਘ ਆਇਆ ਬੱਤੋਲ ਦਾ ਨਾਂ। ਤੇ ਹੁਣ ਤੁਸੀਂ ਖਵਾਉਂਦੇ ਆ ਕਿ ਨਹੀਂ, ਪਹਿਲਾਂ ਮੈਨੂੰ ਐ ਦੱਸੋ।
ਕਿੰਨੇ ਖਾਣੇ?
ਹੈ?
ਕਿੰਨੇ ਖਾਣੇ? ਕਿੰਨੇ ਖਾਣੇ?
ਮੈਂ ਤਾਂ ਕੁਝ ਨਹੀਂ ਖਾਣਾ, ਤੁਸੀਂ ਵੀ ਨਾ ਖਾਇਆ ਕਰੋ, ਵਧੀਆ ਚੀਜ਼ ਨਹੀਂ ਹੈਗੀ ਇਹ। ਸੌਰੀ ਬੱਤੋਲਾ। ਉਹ ਯਾਰ ਮੈਂ ਖੇਡਣ ਚੱਲਿਆ, ਨਹੀਂ ਮੈਂ ਖਾ ਲੈਂਦਾ। ਨਹੀਂ ਮੈਂ ਠੀਕ ਹੈ, ਓਕੇ ਬਾਏ, ਮਿਲਦੇ ਆ।
Bye bye.
A few moments later.
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel travel with Jasvir ਦੇ ਵਿੱਚ। ਸੋ ਅਸੀਂ ਦੋ ਤਿੰਨ ਸਾਲਾਂ ਬਾਅਦ ਬਈ ਫੁੱਟਬਾਲ ਦਾ ਮਤਲਬ ਸ਼ੁਰੂਆਤ ਕਰਨ ਲੱਗੇ ਹਾਂ ਦੁਬਾਰਾ, ਸੌਕਰ ਦੀ ਪਿੰਡ 'ਚ ਖੇਡਣ ਲੱਗੇ ਹਾਂ। ਪਹਿਲਾਂ ਵੀ ਵਧੀਆ ਖੇਡਦੇ ਸਾਰੇ ਜਣੇ, ਤਾਂ ਬਾਹਰ ਚਲੇ ਗਏ ਸੀਗੇ, ਤਾਂ ਕਰਕੇ ਖਾਲੀ ਮੈਦਾਨ ਹੋ ਗਿਆ ਸੀ। ਤੇ ਅੱਜ ਅਸੀਂ ਪਹਿਲੇ ਦਿਨ ਫੁੱਟਬਾਲ ਦੀ ਸ਼ੁਰੂਆਤ ਕਰਨ ਲੱਗੇ ਹਾਂ ਬਹੁਤ ਟਾਈਮ ਬਾਅਦ। ਪਹਿਲਾਂ ਬਈ ਅੰਗਰੇਜ਼ ਆ ਗਿਆ ਫੋਨ ਮੈਨੂੰ, ਕਹਿੰਦਾ ਯਾਰ ਆਪਾਂ ਖੇਤ ਚੱਲ ਕੇ ਨਾ, ਮੈਨੂੰ ਅਮਰੂਦਾਂ ਦਾ ਲਾਲਚ ਦੇ ਜਾਂਦਾ, ਪਰ ਕੰਮ ਇਹਨੇ ਕੋਈ ਹੋਰ ਹੀ ਕਰਨਾ ਸੀ, ਤੁਸੀਂ ਦੇਖ ਸਕਦੇ ਹੋ।
ਓਏ ਉਹ ਖਾਲਾ ਮੇਰਾ ਉਹ ਵੀ ਲੱਗੇ ਵੇ।
ਉਹ ਤਾਂ ਕੋਈ ਨਹੀਂ, ਉਹ ਦੇ ਦਿਖਾਈ ਜਾਂਦਾ ਉਹ।
ਜੇ ਤੂੰ ਸਾਡੇ ਨਹੀਂ ਖਾਣੇ, ਇਹਨਾਂ ਦੇ ਖਾਲਾ।
ਚਲ ਉਹਦਾ ਮੈਂ ਖਾ ਲੂੰਗਾ, ਪਰ ਉਹ ਇਹਨੇ ਕੰਮ ਆਹ ਕਢਾਉਣਾ ਸੀ ਉਹਦਾ, ਇਹ ਕਹਿੰਦਾ ਪੱਠੇ ਚਕਾ ਕੇ ਆ। ਹੁਣ ਮੈਂ ਤਾਂ ਉਹਦੀ ਪੱਠੇ ਭਰਾ ਤੈਨੂੰ
ਭਰਾ ਤੈਨੂੰ ਨਹੀਂ ਕਿਹਾ ਸੀ? ਨਹੀਂ ਕਿਹਾ ਸੀ। ਤੇ ਅਮਰੂਦ ਖਾਣਾ ਛੇ ਸੱਤ ਖਾਲਾ ਤੂੰ।
ਬਸ ਠੀਕ ਹੈ, ਮੈਨੂੰ ਪਾਗਲ ਬਣਾਦਾ ਇਹਨੇ ਮਤਲਬ।
ਯਾਰ ਤੇ ਕੰਮ ਕੀ ਲੈਣਾ?
ਤੇ ਹੁਣ ਆਇਆ ਤਾਂ ਇਹ ਪੱਠੇ ਚਕਾਉਣਾ ਵਿਚਾਰੇ ਨੂੰ, ਕਢਾਇ ਨੂੰ। ਹਾਂ, ਕਿਵੇਂ ਕਢਾਇ ਚ?
ਵਾਇਰਲ ਕਰ ਦੇ ਜਦੋਂ ਕਰਾ ਲਿਆ।
ਕਿਵੇਂ ਆ? ਹੈਲੋ ਕਰਦੇ ਸਾਰਿਆਂ ਨੂੰ।
ਹੈਲੋ।
ਤੂੰ ਕਿ ਠੀਕ ਠਾਕ ਹੋ?
ਠੀਕ ਠਾਕ ਆ।
ਠੀਕ ਠਾਕ। ਆਹ ਦੇਖ ਲਓ ਅੰਗਰੇਜ਼ ਬਈ ਲਾਰਾ ਲੱਪਾ ਲਾ ਕੇ ਆ ਗਿਆ। ਉਹੋ ਜਿਹਾ ਮੈਂ ਸੀ, ਲਾਲਚ ਚ ਆ ਗਿਆ, ਲਾਲਚ ਬੁਰੀ ਬਲਾ ਹੈ। ਹੁਣ ਉੱਥੇ ਜਨਤਾ ਫੋਨ ਕਰੀ ਜਾਂਦੀ ਹੈ ਤੇ ਇੱਥੇ ਕੰਮ ਉਹ ਕਰੀ ਬੈਠਾ।
ਇਹਨਾਂ ਦੇ ਖਾਣੇ ਖਾਲਾ ਅਮਰੂਦ।
ਕਿੰਨਾ ਦੇ?
ਦੂਰ ਮਾੜੇ ਦੇਖ ਕੇ ਉਹਨੇ ਆਪਣੇ ਰੱਖੇ ਹੋਏ ਜੰਗਲੀ, ਉਹ ਸਾਹਮਣੇ ਕਢਾਂ ਚ ਕਿੱਡੇ ਕਿੱਡੇ ਆ।
ਤੁਸੀਂ ਪੰਜਾਬ ਦਾ ਵਿਊ ਚੈੱਕ ਕਰੋ ਯਾਰ, ਕਿਉਂ ਅੰਗਰੇਜ਼ ਹਨਾ ਓਏ?
ਰੱਖ ਮੋਢੇ ਉੱਤੇ
ਖੇਸੀ ਯਾਰ ਹੋਏ ਪਰਦੇਸੀ।
ਕਿਹੜਾ ਅੱਜ ਤੇ ਹੈਲਪ ਤੁਹਾਨੂੰ ਪਤਾ।
ਪੰਜਾਬ ਆ, ਪੰਜਾਬ ਦਾ ਕੋਈ ਮੁੱਲ ਨਹੀਂ ਨਾ ਕੋਈ ਤੋੜ ਆ, ਪੰਜਾਬ ਦਾ ਬਾ ਪੰਜਾਬ ਹੀ ਆ।
ਭੈਣ ਸਰੋਂ ਦੇਖੋ ਜੀ ਸਾਡੀ ਚੰਗੀ ਆ ਨਾ।
ਹੈਂ?
ਸਰੋਂ ਦਾ ਵਿਊ ਵੀ ਲੈਣਾ ਆਪਾਂ, ਕਿਤੇ ਰੀਲ ਬਣਾਈਏ ਕੋਲ।
ਕਿਸੇ ਦਿਨ ਬਣਾਵਾਂਗੇ। ਮੇਰੇ ਕੋਲ ਉਹ ਪਿਆ, ਫਿਰ ਤਾਂ ਮੈਂ ਰੇ ਆਉਂਗਾ ਓਏ, ਗਿੰਬਲ ਪਿਆ ਮੇਰੇ ਕੋਲੇ, ਜੇ ਕਿਸੇ ਦਿਨ ਬਣਾਉਣੀ ਹੋਵੇ ਸਲੋ ਮੋਸ਼ਨ 'ਚ।
ਓਏ ਜਿਵੇਂ ਉਹ ਪਹੀ ਜੀ ਤੇ ਤੁਰ ਕੇ ਨਹੀਂ ਆਉਂਦੇ।
ਹਾਂ ਹਾਂ, ਸਾਰੀ ਬਣਾਵਾਂਗੇ।
ਕੜੇ ਤੇ ਸੂਟ ਪਵਾ ਦਾਂਗੇ। ਕੜੇ ਜੇ ਲਹਿੰਗਾ ਪਾਲੇਗਾ, ਲਹਿੰਗਾ ਪਾਲੇਗਾ, ਲਹਿੰਗਾ ਪਾਲੀ।
ਕਲੋਲਾਂ ਕਢਾਇਆ ਦੇ ਨਾਲ ਆਹ ਚੋਬਰ ਆ ਕਹਿੰਦੇ, ਇੰਨਾ ਪੱਠਾ ਇੰਨਾ ਪੱਠਾ ਕਹਿੰਦਾ ਇਹੀ ਲੈ ਕੇ ਆਂਦਾ ਵਿਚਾਰਾ। ਕਿਵੇਂ ਆ? ਇਹ ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ। ਫਿਰ ਚੱਲ ਫੇਰ ਵੀ ਆਪਾਂ ਇਹਦਾ ਛੋਟਾ ਜਿਹਾ ਕਲਿੱਪ ਲੈ ਹੀ ਲੈਂਦੇ ਆ। ਕੀ ਨਾਂ ਕੀ ਦੱਸਿਆ? ਇੱਥੇ ਰੱਖ।
ਯਾਰਾ ਉਹ ਦਿਲ
ਮੈਨੂੰ ਲੱਗਦਾ ਜਾਨ ਤੋਂ ਪਿਆਰਾ। ਅੰਗਰੇਜ਼, ਫਿਰ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸ਼ੋ ਕਰ ਦਈਏ, ਸ਼ਾਰਟ ਵੀਡੀਓ ਪਾ ਦਿੰਦੇ ਆ ਚੱਲ ਥੋੜੀ ਜੀ। ਅੱਜ ਦੀ ਵੀਡੀਓ ਬਾਈ ਅੰਗਰੇਜ਼ ਤੇ ਘੜੈਂਚ ਦੇ ਨਾਮ।
ਯਾਰ ਪਹਿਲਾਂ ਤੂੰ ਐ ਦੇਖ ਵਿਊ ਘੈਂਟ ਆ ਨਾ ਭੈਣ, ਵੀਡੀਓ ਤਾਂ ਆਪੇ ਘੈਂਟ ਆਊ।
ਹੂੰ, ਗਾਲ ਨਾ ਕੱਢ, ਤੈਨੂੰ ਮੈਂ ਕਿੰਨੇ ਦੀ ਗਾਲ ਨਾ ਕੱਢ।
ਬਾਈ ਮੈਥੋਂ ਨਿਕਲਿਆ ਜਾਂਦੀ ਆ।
ਸਲੈਂਗ ਆ।
ਤੂੰ ਆਪ ਉੱਥੋਂ ਉਹ ਕਰ ਬੀਪ ਕਰ ਲਾ ਦੀ ਚੰਗਾ।
ਚਲ ਮੈਂ ਬੀਪ ਲਾ ਦੂੰ ਜਾਂ ਮੈਂ ਕੱਟ ਕਰ ਦੂੰਗਾ।
ਬੀਪ ਮੇਰੇ ਵਾਰੀ ਤੂੰ ਬੀਪ ਜ਼ਰੂਰ ਲਾਉਣੀ ਆ।
ਬਸ ਠੀਕ ਆ।
ਜਿਹਦੀ ਵਾਰੀ ਮਰਜ਼ੀ ਨਾ ਲਾਈ।
ਬਾਈ ਅੱਜ ਦੀ ਵੀਡੀਓ ਇੱਥੇ ਬਸ ਸਮਾਪਤ ਕਰਦੇ ਆ। ਥੋੜੀ ਵੀਡੀਓ, ਮੈਨੂੰ ਕੋਈ ਕੰਟੈਂਟ ਨਹੀਂ ਸੀ ਮੈਂ ਰਿਹਾ।
ਮਾੜੇ ਇੱਥੋਂ ਕੱਟ ਲਾ ਤੇ ਤੈਨੂੰ ਪਹਿਲਾਂ ਅਮਰੂਦਾਂ ਕੋਲੇ ਲੈ ਕੇ ਚੱਲਦਾ। ਸਾਡੇ ਤਿੰਨ ਵੈਰਾਈਟੀਆਂ ਅਮਰੂਦਾਂ ਦੀਆਂ, ਤੈਨੂੰ ਪਤਾ?
ਕਿਹੜੀਆਂ ਕਿਹੜੀਆਂ?
ਇੱਕ ਤਾਂ ਦੇਸੀ ਛੋਟੇ ਛੋਟੇ ਬੇਰਾਂ ਵਰਗੇ ਹੁੰਦੇ ਆ।
ਹਾਂ।
ਇੱਕ ਆ ਉਰਾਂ ਲੱਗਾ, ਉਹਦਾ ਬੂਟਾ ਛੋਟਾ ਤੇ ਅਮਰੂਦ ਉਹਦੇ ਏਡਾ ਲੱਗਦਾ।
ਹਾਂ।
ਇੱਕ ਤਾਂ ਵਿਚਾਰੇ ਤੋਤੇ ਖਾ ਜਾਂਦੇ ਆ, ਇੱਕ ਤਾਂ ਵਿਚਾਰੇ ਤੋਤੇ ਖਾ ਜਾਂਦੇ ਆ, ਨਾਲ ਉਹਨਾਂ ਦੇ ਰਹਿੰਦਾ।
ਠੀਕ ਆ। ਬੰਦੇ ਦੀ ਯਾਰ ਤੁਸੀਂ ਚੜ੍ਹਾਈ ਦੇਖੋ, ਸਟੱਡ ਪਾਇਆ ਸਹਿਗਾ ਦੇ ਹਨਾ ਤੇ ਪੱਠੇ ਚਗਾਉਣ ਆਇਆ। ਇਹ ਹੁੰਦੀ ਆ ਕੰਮ ਵਾਲੇ ਮੁੰਡਿਆਂ ਦੀ ਪਛਾਣ। ਬੰਦਾ ਕਹਿੰਦਾ ਮੈਂ ਕੰਮ ਜੇ ਉਹ ਕੰਮ ਜਿਹਨੇ ਕਰਾਉਣਾ ਉਹਨੇ ਸਟੱਡ ਪਾ ਕੇ ਵੀ ਕਰਾਈ
ਦਾਰੂ ਵੀ ਨਹੀਂ ਛੱਡਣੀ ਤੇ ਫਿੱਟ ਵੀ ਕੰਮ ਆ।
ਰਹਿਣਾ। ਹਾਂ ਬਸ ਠੀਕ ਆ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅਮਰੂਦਾਂ ਦੇ ਬੂਟੇ ਕੋਲੇ ਤੇ ਆਪਾਂ ਦੇਖਦੇ ਹਾਂ ਵੀ ਕੀ ਮਾਹੌਲ ਆ। ਚੱਲ ਅੰਗਰੇਜ਼ ਓਏ। ਬਈ ਆ ਬਲਦ ਜੋੜ ਦੇ ਪਿੱਛੇ ਦੁਨੀਆ ਲੜ ਪਏ ਬੰਦੇ। ਓਏ ਨਾ ਯਾਰ ਅੰਗਰੇਜ਼, ਕਿਉਂ ਲੜੀ ਜਾਂਦੇ ਓਏ? ਓਏ ਓਏ ਨਹੀਂ ਨਹੀਂ ਓਏ ਹਾਕਣਾ ਯਾਰ, ਤੂੰ ਉਹਨੂੰ ਲੈ ਗਿਆ ਬਲਦ ਲਿਆ।
ਤੈਨੂੰ ਮੈਂ ਦੱਸ ਦਿੰਦਾ, ਅੱਗੇ ਬਲਦ ਹੀ ਜੋੜਦੇ।
ਹਾਂ ਬਲਦ ਲਿਆ ਤੂੰ ਓਏ।
ਆ ਜਾਨ ਚਾਹੀਦੀ ਆ ਭੈਣ।
ਜਾਨ ਓਏ ਆ ਇੱਥੇ ਰੱਖ। ਓ ਵਾਹ ਓਏ ਅੰਗਰੇਜ਼, ਤੇਰੇ ਅੰਗਰੇਜ਼ ਜੁੜਿਆ ਬਲਦ ਦੀ ਥਾਂ ਤੇ।
रुको जरा, सबर करो, बोला धक्का मुक्की नहीं कर।
ਅੱਜ ਦਾ ਟਾਈਟਲ ਇਹ ਰਹੂਗਾ, ਪਰ ਅੱਧ ਵਿਚਾਲੇ
ਖਤਮ, bye bye, tata, good bye, ਗਿਆ।
ਹੀ ਛੱਡ ਕੇ ਗਿਆ। ਅੰਗਰੇਜ਼ ਕੀ ਕਰਦਾ?
ਕੌਣ ਨਹੀਂ।
ਕਣਕ ਨੂੰ ਕੁਛ ਵੀ ਗਲਤ ਪਾਣੀ ਨਹੀਂ ਦੇਣਾ, ਕੋਈ ਵੀ ਗਲਤ ਪਾਣੀ ਦੇਣਾ, ਪਹਿਲਾਂ ਦੱਸਦਾ।
ਸਮਝ ਰਹੇ ਹੋ? ਸਮਝ ਰਹੇ ਹੋ ਆਪ?
ਸਾਡੇ ਵੀ ਸੀਗਾ ਇੱਕ ਸੀਰੂ ਸਿੰਘ, ਉਹਨੇ ਪਾਤਾ ਪਾਣੀ।
ਉਹ ਤੇ ਖੜ ਗਿਆ ਪਰੇ ਜਾ।
ਉਹ ਇੰਨਾ ਦਾ ਇਹ ਡਰਦਾ ਵੀ ਨਹੀਂ।
ਉਹ ਨਹੀਂ ਡਰ ਨਹੀਂ।
ਓਏ ਟਾਈਟਲ ਕੀ ਰਹੂਗਾ ਅੰਗਰੇਜ਼ ਓਏ? ਆ ਵੀਡੀਓ ਦਾ ਟਾਈਟਲ ਕੀ ਰਹੂਗਾ ਓਏ? ਐ
ਉਹ ਦਿਲਦਾਰਾ ਚੱਲ ਕਣਾ ਜਾ ਹੋ ਜਾ ਅੱਗੇ।
ਪੱਗ ਤੇਰੇ ਹਰੀ ਬੰਨੀ ਵੀ ਆ ਕਿਸਾਨੀ ਵਾਲੀ, ਤੇਰੇ ਕਿਸਾਨੀ ਵਾਲੇ ਮੈਨੂੰ ਤੇਰੇ ਲੱਛਣ ਕੋਈ ਲੱਗ ਨਹੀਂ ਰਹੇ। ਹੈਂ।
ਆਜ਼ਾਦ ਕਿਸਾਨ ਇਹਦਾ ਉੱਤੇ ਬੈਠੂ ਲੈ।
ਨਹੀਂ ਠੀਕ ਆ ਕਣਾ ਚ।
ਓਏ ਫਰੀਡਮ ਬਸ ਫਰੀਡ ਮੇਰੀ ਗੱਲ ਤਾਂ ਸੁਣ।
ਪਤਾ ਨਹੀਂ ਆਹ ਸ਼ਾਟ ਦੇਣ ਮਾਰੇ ਨਾ ਲੈ ਚਲੋ ਸ਼ਾਟ ਵੇਖੀ ਬਣਦਾ ਵੇਖ ਬਈ ਆਹੋ ਲੈ ਵੀ ਪੁਰਾਣੇ ਜ਼ਮਾਨੇ ਦਾ ਸਟਾਈਲ ਆ ਕੇ ਲੈ।
ਆਈ ਹੁੰਦਾ ਏ।
ਆਈ ਹੁੰਦਾ।
ਉਹ ਜਾ ਬੈਠ ਕੇ ਤਾਂ ਫੜਿਆ ਨਹੀਂ
ਓਏ ਭੱਜ ਲੂ ਯਾਰ।
ਬੱਟਾਂ ਦੇ ਸਟੱਡ ਪਾ ਕੇ ਤੁਰੀ ਫਿਰਦੀ ਜਾਂ ਤਾਂ। ਓਏ ਨਾ ਓਏ, ਓਏ ਡਰੀ ਜਾਂਦਾ, ਓਏ ਡਰੀ ਜਾਂਦਾ, ਪਰਾਂ ਹੋ ਜਾ।
ਉਹ ਨਹੀਂ, ਉੱਤੇ ਭੱਜ ਗਿਆ ਯਾਰ ਇੱਕ ਦਿਨ ਇਹ।
ਨਹੀਂ ਬੈਠ ਕੇ ਇਹਨੇ ਭਜਾਇਆ। ਘਰ ਦੇ ਕਹੀ ਜਾਂਦੇ ਰੇੜੀ ਕਿੱਥੇ ਰਹਿ ਗਈ, ਬੈਠ ਕੇ ਤਾਂ ਘਰੇ ਆ ਗਿਆ। ਘਰ ਦੇ ਕਹੀ ਜਾਂਦੇ ਰੇੜੀ ਕਿੱਥੇ ਰਹਿ ਗਈ, ਬੈਠ ਕੇ ਤਾਂ ਘਰੇ ਆ ਗਿਆ।
ਓ ਡਰਦਾ ਅੰਗਰੇਜ਼, ਪਰਾਂ ਹੋ ਮਾੜਾ ਜਿਹਾ।
ਹਾਂ ਨੀ ਡਰਾਈਵਰ ਕੜਾਂ ਚਾ ਕੱਚਾ ਤੂੰ ਲੈ ਜਿਆਦਾ ਪੂਰਾ ਗਾਂਹ ਵੀ ਲੈ ਕੇ ਆਂਦਾ ਸੀ, ਕਹਿ ਤਾਂ ਦਿੰਦੇ ਕੜਾ
ਤੂੰ ਭਾਸ਼ਣ ਨਹੀਂ ਦੇਈ ਜਾਂਦਾ, ਕੋਈ ਕੰਮ ਕੀਤਾ? ਪੱਗ ਤੇਰੇ ਬੰਨੀ ਕਿਸਾਨੀ ਵਾਲੀ, ਕੰਮ ਤੇਰਾ ਹੈਗਾ ਕੋਈ ਕਿਸਾਨੀ ਵਾਲਾ? ਲੈਕਚਰ ਝਾੜੀ ਜਾਂਦਾ।
ਹਾਂ ਅਸੀਂ ਵੀ ਆਗੂ ਦੂਜੇ ਹੁੰਦੇ ਅਸੀਂ
ਦੂਜਾ ਉਹ ਜਿਹੜੇ ਉਹ ਉਹ ਨਹੀਂ ਹੁੰਦੇ ਸਤਿ ਸ੍ਰੀ ਅਕਾਲ ਵਾਲੇ, ਬਸ ਸਤਿ ਸ੍ਰੀ ਅਕਾਲ ਵਾਲੇ।
ਅਸੀਂ ਕਹਿ ਕੇ ਕੰਮ ਕਰਾਈਦਾ। ਸਤਿ ਸ੍ਰੀ ਅਕਾਲ ਵਾਲੇ। ਮੈਂ ਤੁਹਾਡਾ ਆਪਣਾ ਅੰਗਰੇਜ਼ ਸਿੰਘ।
ਹਾਂ ਬਸ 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 ਹਾਂ ਵਾਲੇ ਵਿਊ ਵਾਲੇ ਬਰੇ। ਨਾ ਬਾਈ ਤੈਨੂੰ ਕੁਛ ਨਹੀਂ ਕਹਿੰਦੇ ਯਾਰ ਅਸੀਂ।
ਇਹ ਨਾ ਜਦੋਂ ਮੈਂ ਜਾਂ ਕਾਹਲੀ ਕਾਹਲੀ ਬੋਲਦਾ ਮੇਰਾ ਬਲੱਡ ਪੰਪ ਹੋ ਜਾਂਦਾ।
ਹੂੰ ਬਲੱਡ ਪੰਪ ਹੈ ਇੱਥੇ ਰੱਖ, ਲੱਗ ਜੂ ਪਤਾ।
ਗਾਜਰ ਓਏ ਕਢਾਈ ਡੈਕਦਾ ਕਿਉਂ ਆ ਓਏ?
ਸਰੋਂ ਚੈੱਕ ਕਰੋ ਤੁਸੀਂ,
ਆ ਕਿਆ ਛੋਟੇ ਹੋਏ ਆ ਜਾ, ਉਹ ਬੰਨਣ ਕੇ ਚੱਕਣੀ ਆ।
ਚੱਲ ਚੁਕਾ ਦੇ।
ਵਿਊ ਬਹੁਤ ਤਕੜਾ ਆਈ ਜਾਂਦਾ ਬਾਈ, ਸਿੱਧੀ ਉਹ ਪੈ ਰਹੀ ਆ, ਸਨਲਾਈਟ ਹੀ ਹੁੰਦੀ ਆ ਨਾ ਅੰਗਰੇਜ਼।
ਹਾਂ ਸਨਸੈਟ।
ਤੈਨੂੰ ਅੰਗਰੇਜ਼ੀ ਦਾ ਵੱਧ ਪਤਾ ਨਾ। ਹਾਂ, ਕਿਉਂਕਿ ਜਿਹਦਾ ਨਾਂ ਹੀ ਅੰਗਰੇਜ਼ ਹੋਵੇ ਉਹਨੂੰ ਅੰਗਰੇਜ਼ੀ ਦਾ ਫਿਰ ਆਉਣੀ ਲਾਜ਼ਮੀ ਹੋਈ ਆ।
ਚੱਲ ਤੈਨੂੰ ਇੰਗਲਿਸ਼ ਚ ਇੱਕ ਜੋਕ ਸੁਣਾਵਾਂ।
ਸੁਣਾਓ ਜੀ। ਇੱਕ ਮਿੰਟ।
ਤੂੰ ਤੂੰ ਕੱਲਾ ਬਸ ਇੰਨਾ ਕਹਿਣਾ ਬਾਏ ਬਈ ਮਤਲਬ ਕਿਉਂ, ਉਹ ਜਿਵੇਂ ਬਾਅਦ ਚ ਤੈਨੂੰ ਟਰਾਂਸਲੇਟ ਕਰ ਦਾਂਗੇ।
ਹਾਂ ਹਾਂ ਹਾਂ
Why this chicken is so funny?
Why
Because
अरे कहना क्या चाहते हो?
ਅੱਧੀ ਮਾਂ ਦਾ ਮੁੰਡਾ ਏ।
ਕੜੈਂਚ ਦਾ ਫਿਰ ਕੜੈਂਚ ਹੀ ਆ।
ਮੈਂ ਜੇ ਬੀਫ ਲਾ ਦਈਏ ਇੱਕ ਓਏ।
ਇਹਨੇ ਆਏ ਬੋਲੀ।
ਇਹਦਾ ਕੱਟ ਦੇਣਾ ਮੈਂ ਕੜੈਂਚ, ਤੂੰ ਜਨਤਾ ਨਾ ਮੰਨ ਯਾਰ, ਇਹਦਾ ਮੈਂ ਕੱਟ ਦੇਣਾ।
ਓਏ ਇੱਕ ਨਾ ਤੂੰ ਟਰੈਵਲ ਵਾਲਾ ਛੱਡ ਕੇ ਪੇਜ ਇੱਕ ਹੋਰ ਨਾਲ ਪਿੰਡ ਵਾਲਾ ਦੂਜਾ ਬਣਾ, ਕਲੋਲ ਪੰਜਾਬ। ਭੈਣ ਚੋ ਇਹਨਾਂ ਨੂੰ ਫਿਰ ਆਈ ਸੁਣਨੀਆਂ ਪੈਣਗੀਆਂ ਇਹਨਾਂ ਨੂੰ।
ਅੰਗਰੇਜ਼ ਤਾਂ ਯਾਰ ਗਾਲਾਂ ਬਹੁਤ ਕੱਢੀ ਜਾਂਦਾ, ਤਾਂ ਕਰਕੇ ਮੈਂ ਉਹਦੇ ਪਿੱਛੇ ਛਡਵਾ ਕੇ ਅਸੀਂ ਹੁਣ ਜਾ ਰਹੇ ਹਾਂ ਅਮਰੂਦਾਂ ਦੇ ਬੂਟਾਂ ਵੱਲ। ਜਾਣਾ ਗਾਲ ਨਾ ਕੱਢੀ,
ਇੱਕ ਰਹਿ ਗਈ ਪੰਡ। ਤੂੰ ਨਾ ਕੱਢ ਯਾਰ, ਤੇਰਾ ਤੇਰਾ ਚੈਨਲ ਆ, ਅਸੀਂ ਕੱਲ ਨੂੰ ਮੈਂ ਬਣਾਉਣਾ ਕਢਾਈ ਦਾ
ਮੈਂ ਤਾਂ ਕੱਢ ਹੀ ਨਹੀਂ ਰਿਹਾ, ਇਹਨਾਂ ਨੂੰ ਪਤਾ ਹੀ ਆ। ਬਣਾ ਲਈ
ਬਈ ਆਪੋਜ਼ਿਟ।
ਹੌਲੀ, ਉਹ ਸਾਹ ਨਾ ਮਕਾ ਲਈ। ਹੋਰ ਅੰਗਰੇਜ਼ ਤੂੰ ਕੀ ਕਹਿਣਾ ਚਾਹੇਂਗਾ ਯਾਰ? ਪੰਜਾਬ ਪੰਜਾਬ ਤੇ ਕੋਈ ਲੈਣਾ ਦੋ ਚਾਰ ਸੁਣਾ ਦੇ, ਮਤਲਬ ਸ਼ਾਇਰੀ ਚ ਨਾ ਸੁਣਾਈ।
ਨਹੀਂ ਮੈਂ ਕਿਹੜਾ ਕਾਂਤਾ, ਮੈਨੂੰ ਮੈਂ ਕਿਹੜਾ ਕਾਂਤਾ, ਮੈਨੂੰ ਨਹੀਂ ਆਉਂਦੀਆਂ।
ਨਿੱਕਾ ਨਿੱਕਾ ਤਾਂ ਜਾ ਯਾਰ, ਆਹ ਨਾ ਕਹਿ, ਨਹੀਂ ਤੂੰ ਗੱਲ ਦੱਸ।
ਜਾ ਨਹੀਂ ਉਹ ਲਾਈਨਾਂ ਮਤਲਬ ਸ਼ਾਇਰੀ ਨਾ ਸੁਣਾਈ, ਪੰਜਾਬ ਬਾਰੇ ਕੁਝ ਵੀ ਬੋਲ।
ਨਹੀਂ ਆਉਂਦੀਆਂ ਲੈਣਾ ਯਾਰ ਭਰਾ। ਕਿਆ ਕੱਲ੍ਹ ਨੂੰ ਸੋਚ ਕੇ ਦੱਸ ਦਾਂਗੇ, ਅੱਜ ਦਾ ਦਿਨ ਸਾਡਾ ਮਾਫੀ।
ਸੋਚ ਕੇ ਦੇਖ, ਪੰਜਾਬ ਦਾ ਯਾਰ ਕੋਈ ਤੋੜ ਤਾਂ ਹੈ ਨਹੀਂ।
ਤੋੜ ਕਿੱਥੇ, ਆਪਾਂ ਗੰਢੇ ਜੋੜ ਜੋੜ ਲਾ ਤੇ ਮੈਂ ਲਾਇਆ ਦੇਖ ਲੈ।
ਹਾਂ ਹਾਂ ਹਾਂ, ਚੈੱਕ ਕਰ ਲਓ, ਅੰਗਰੇਜ਼ ਦੇ ਗੰਢੇ ਲਾਏ ਵੇ।
ਆ ਆ ਕਿਆਰੀ ਲਾਈ ਆ ਗੁਰੇ ਨੇ, ਆ ਸੇਮੇ ਨੇ, ਆ ਮੈਂ ਲਾਈ ਆ, ਆ ਵੀ ਫੇਰ ਗੁਰੇ ਨੇ, ਵੀਰੇ ਚਾਚੇ ਨੇ, ਸੇਮੇ ਨੇ, ਉਹ ਮੈਂ ਤੇ ਫਿਰ ਉਹ
ਹਾਂ ਹੂੰ, ਐਂ ਕਿਵੇਂ ਵੰਡ ਮੈਂ ਕਿਵੇਂ ਕਿ ਸਾਹ ਲੈਣ ਲੱਗ ਜਾਂਦੇ ਹੁੰਦੇ ਸੀ।
ਨਹੀਂ।
ਹਾਂ
ਇੱਕ ਚ ਬਹਿ ਜਾਂਦੇ ਸੀ, ਗੱਠੀ ਹੁੰਦੀ ਸੀਗੀ, ਆਪਦਾ ਲਾਈ ਜਾਂਦੇ ਲਾਈ ਜਾਂਦੇ।
ਅੱਛਾ ਠੀਕ ਆ।
ਆਹ ਸੀ ਇਹਦੇ
ਗੱਪ ਕਾ ਮੈਨੂੰ ਤੂੰ ਲਾਲਚ ਦੇ ਕੇ ਲਿਆ ਸੀ, ਅਮਰੂਦ ਤਾਂ ਹੈ ਨਹੀਂ ਕੋਈ।
ਅਮਰੂਦ ਤਾਂ ਲੈ ਤੈਨੂੰ ਤਾਂ ਤੋਂ ਤੋੜ ਕੇ ਦੇ ਦਿੰਦੇ ਅੰਬਰਾਂ ਤੋਂ।
ਓ ਵਾਹ ਤੇਰੇ।
ਪਾਲਕ ਚਾਹੀਦਾ
ਨਹੀਂ, ਜਦੋਂ ਨੂੰ ਮੈਂ ਵੀਡੀਓ ਅਪਲੋਡ ਕਰਨੀ ਉਦੋਂ ਨੂੰ ਪਾਲਕ ਦੀ ਰੁੱਤ ਲੰਘ ਚੁੱਕੀ ਹੋਣੀ ਹੈ। ਕੀ ਗੱਲ ਪਰਸੋਂ ਨਹੀਂ ਕਰਦਾ। ਓ ਵਾਹ ਅੰਗਰੇਜ਼, ਧਿਆਨ ਨਾਲ ਓਏ।
ਤਾਂ ਤੋਂ ਹੀ ਟੁੱਟਣੇ ਇਹ।
ਆਹਿਸਤਾ ਆਹਿਸਤਾ ਗਾਣਾ ਆਇਆ ਨਹੀਂ ਆਇਆ ਉਹ
ਕਿਹੜਾ ਆ? ਦੇਖ ਲੈ ਇੱਥੇ ਦਾ ਇੰਨੇ ਏਡੇ ਅਮਰੂਦ ਗਲੀ ਜਾਂਦੇ ਆ ਭੈਣ।
ਹਿੰਦੀ ਆਇਆ ਇੱਕ। ਗੱਲ ਦਿਆ ਹੀ ਨਾ ਕਰ। ਵਧੀਆ ਇਹ ਤੋੜਦਾ ਦੋ ਚਾਰ ਖਾ ਲਾਂਗੇ ਗਰਾਊਂਡ 'ਚ ਜਾਂਦੇ ਜਾਂਦੇ।
ਮਾੜਾ ਇੱਧਰ ਆ ਕੇ ਵੀ ਫਿਰ ਤੂੰ ਝਾਤੀ ਮਾਰ ਤੈਨੂੰ ਪੂਰਾ ਹੱਸਣਗੇ ਬਲੌਗਰ ਭੈਣ ਦੇਖਣ ਵਾਲੇ।
ਇੱਕ ਮਿੰਟ ਰੁਕ, ਫਿਰ ਮੈਂ ਪੌਜ਼ ਕਰਦਾ ਵੀਡੀਓ। ਜਾਣ ਕੇ ਊਂ ਵੀ ਤੇਰਾ ਪਤਾ ਹੀ ਆ ਵੀ ਤੂੰ ਜਾਣ ਕੇ ਇਹ
ਯਾਰ
ਠੀਕ ਆ।
ਆ ਇੱਕ ਤਾਂ ਚਾਹੀਦਾ।
ਤੇਰੀ ਵੀਡੀਓ ਬਹੁਤ ਤਕੜੀ ਬਣੀ ਜਾਂਦੀ ਆ ਕਿ ਤੂੰ ਹੀ ਸੁਨੱਖਾ ਵਾਲਾ
ਅੱਜ ਹੀ ਧੋਤਾ ਮੈਂ ਫੇਸ ਵਾਸ਼ ਨਾਲ।
ਮੂੰਹ।
ਯੈਸ
ਓ ਮਾਈ ਗॉड। ਅਮਰੂਦਾਂ ਨੂੰ ਇੰਗਲਿਸ਼ ਚ ਕੀ ਕਹਿੰਦੇ ਆ ਓਏ?
ਆਹ ਤਾਂ ਯਾਰ ਭੈਣ ਤਾਂ
ਕੋਈ ਨਹੀਂ, ਆਪਾਂ ਨੂੰ ਇੱਥੇ ਖੜੇ ਖੜਿਆਂ ਨੂੰ ਮਿਲੀ ਜਾਂਦੇ ਆ।
ਆਈ
ਅੰਗਰੇਜ਼ ਦੇ ਹੱਥਾਂ ਦੇ ਅਮਰੂਦ।
ਮੇਰੇ ਹੱਥਾਂ ਦੇ
ਕੋਈ ਗੱਲਬਾਤ ਹੋਰ ਨਾ ਹੋ ਜੇ, ਮੈਂ ਖਾਣ ਤਾਂ ਲੱਗਿਆ ਹੁਣ।
ਨਹੀਂ ਮਾਰਦਾ ਤੇਰੀ ਭਿੰਡੀ ਤੂੰ ਤੇਰੀ ਭਿੰਡੀ ਬੂਟ ਨੂੰ ਬਦਲਾ ਦਵਾਂਗੇ ਜੇ ਲੈ ਕੇ ਆਏ।
ਕਣਕ ਨਾ ਮੈਂ ਨਹੀਂ ਭਰਾਵਾ।
ਇਹਦਾ ਬਾਬੇ ਨਾਨਕ ਦੀ ਆਪ ਹੀ ਹਰੀ ਹੋ ਜਾਣੀ।
ਹਾਂ ਹਾਂ
ਅਰੇ ਤੂੰ ਤਾਂ ਸਾਡੀ ਕਣਕ ਦੇਖੀ ਹੈ ਨਾ, ਆਲੇ ਕੇ ਨਹੀਂ ਦੇਖੀ ਜਦੋਂ ਬੀਜੀ ਸੀ।
ਕਿਉਂ?
ਦਾਣੇ ਦਾ ਵੀ ਨਹੀਂ ਪਤਾ ਸੀਗਾ ਬਾਂਹ 'ਚ ਹੈਗਾ ਕਿ ਨਹੀਂ, ਫੇਰ ਵੀ ਉਹ ਵੇਲਾ ਸਭ ਤੋਂ ਚੰਗੀ ਖੜੀ ਆ ਉਹਨਾਂ ਦੀ।
ਮਹਾਰਾਜ ਹੀ ਆ, ਨਜ਼ਰ ਨਾ ਲਾ ਦੀ ਭਰਾਵਾ ਤੂੰ।
ਮਹਾਰਾਜ ਆ ਵੀ ਆਪਾਂ ਨਜ਼ਰ ਨਹੀਂ ਲਾਈ।
ਹੂੰ, ਗੱਲ ਕਰਦਾ ਮਹਾਰਾਜ ਦੀ ਗੱਲ ਕਰਦਾ।
ਨਹੀਂ ਯਾਰ ਛੱਡਿਆ ਐਵੇਂ ਤੈਨੂੰ ਕਿਹਾ ਸੀ। ਚੀਅਰਸ ਚੀਅਰਸ।
ਚੱਲੀਏ ਬਸ। ਅੱਧਾ ਘ ਅੱਧਾ ਘੰਟਾ ਲਾਉਣ ਤੋਂ ਬਾਅਦ ਸਿਰਫ ਸਾਨੂੰ ਦੋ ਅਮਰੂਦ ਮਿਲੇ ਆ।
ਆ ਗਿਆ ਇਹਨੂੰ ਏਡੇ ਏਡੇ ਬੇਰਾਂ ਜਿਹੇ ਅਮਰੂਦ ਆ ਇਹਦੇ। ਮੈਂ
ਆ ਲੈ ਫੁੱਟਬਾਲ ਖੇਡਦੇ ਆ। ਉਹ ਕੜਿਆਂ ਚ ਹੋ ਗਿਆ ਓਏ ਬਈ, ਕੜਿਆਂ ਸਾਨੂੰ ਕੱਟ ਗਿਆ।
ਤੂੰ ਐਂ ਕਰ,
ਅਸੀਂ ਮੋਟਰਸਾਈਕਲ ਤੇ ਆਏ ਤੇ ਉਹ ਬੰਦਾ ਦੇਖ ਲੈ। ਚਲੀਏ ਅੰਗਰੇਜ਼ ਓਏ।
ਤੂੰ ਸਲੋਮੋ ਬਣਾਉਣਾ ਬਾਹਲਾ ਘੈਂਟ ਬੰਦਾ।
ਬਾਅਦ ਚ ਸਲੋਮਾ ਬਣਾਉਣ ਤੇ ਆਊਗਾ।
ਓਏ ਆਹ ਮੌਸਮ ਰੋਜ਼ ਰੋਜ਼ ਨਹੀਂ ਆਉਂਦਾ।
ਹਾਂ, ਬੱਦਲ ਜਾਇਆ ਕਰਨਗੇ ਨਾ, ਬਾਅਦ ਚ ਜਿਹੜਾ ਵਿਊ ਆਇਆ ਕਰਨਗੇ। ਕੁਛ ਕਹੇਗਾ ਓਏ?
ਅਮਰੂਦ ਸਵਾਦ ਆ।
ਅਮਰੂਦ ਇੱਕ ਨੰਬਰ ਆ।
मेहनत का फल मीठा।
ਹੂੰ।
अगर आपको भी चाहिए ऐसे अमरूद तो हमसे संपर्क संपर्क करें।
Contact with us, me and Angrez Dhaliwal.
hmm Number ਲਿਖ ਲੈ ਮੇਰਾ।
ਹੂੰ, ਬੋਲ ਦੋ ਬਾਏ ਬਾਈ। ਹੁਣ ਆਪੇ ਮਿਲਦੇ ਆ ਗਰਾਊਂਡ 'ਚ ਬਾਈ।
ਉਹ ਪਾਸੇ ਕਰ ਲੈ ਕਿ ਜਾਨ ਨਹੀਂ ਪਿਆਰੀ ਤੈਨੂੰ।
ਆ ਕੜਾਂ 'ਚ ਗਲਤ
ਹਿਸਾਬ ਲਾ ਲਾ, ਪੱਠੇ ਵੱਢੇ ਵਿਆ ਸਾਰੀ ਪਕਾ ਦੂੰ। ਯਾਰਾਂ ਦਾ ਸਰਪੈਂਡਰ,
ਗਲੀ ਗਲੀ ਤੇਰੀ ਵਿੱਚ ਘੇਰ ਲਿਆ ਸਸਪੈਂਡਰ ਯਾਰਾਂ ਦਾ।
ਸਰਪੈਂਡਰ ਯਾਰਾਂ ਦਾ।
ਕਾਪੀਰਾਈਟ ਨਾ ਆ ਜੇ ਸੋਨੂ ਮੀਤ ਵੱਲੋਂ, ਕਾਪੀਰਾਈਟ ਆ ਜੂ ਉਹਨੂੰ।
ਤੁਹਾਨੂੰ ਦਾਦੂ ਦੀ।
ਹਵਾ ਤਾਂ ਨਹੀਂ ਵੱਜੀ ਜਾਂਦੀ ਬਾਈ।
ਓਏ ਐਂ ਕਰ ਰਿਹਾ, ਜਿਹੜੇ ਆਪਾਂ ਨੂੰ ਵੀ ਚਾਰ ਛਿੱਲੜ ਇਕੱਠੇ ਹੋਏ, ਆਪਾਂ ਸੋਨੂੰ ਸੀਤੋ ਵਾਲੇ ਨੂੰ ਟੈਕਸ ਲੈ ਕੇ
ਸਮਝ ਕੀ ਬੋਲਾਂ। ਹੋਰ ਦੱਸੋ ਤੁਸੀਂ ਕੋਈ ਗੱਲਬਾਤ?
ਗਿਫਟ ਦੇਣਾ ਹੋਵੇ ਬੰਦੇ ਨੂੰ।
ਸਾਨੂੰ ਵੀ ਵਧੀਆ ਹੋ ਗਿਆ।
ਉਹ ਇੱਕ ਉਹ ਨਹੀਂ, ਉਹ ਜਿਹੜੇ ਹੁੰਦੇ ਕੈਨੇਡੀਅਨ ਬੋਏ ਦੇ ਪਹਾੜਾਂ 'ਚ ਘੁੰਮਣ ਜਾਂਦੇ ਸਫਾਰੀ ਤੇ, ਉਹ ਗਿਆ ਹੁੰਦਾ ਆਹ
ਹਾਂ, ਕਹਿੰਦਾ ਕਿਵੇਂ ਤਾਂ ਲੱਗ ਰਿਹਾ ਤੁਹਾਨੂੰ? ਕਹਿੰਦਾ
ਆ ਕਹਿੰਦਾ ਕਿਵੇਂ ਲੱਗ ਰਿਹਾ ਤੁਹਾਨੂੰ? ਕਹਿੰਦਾ ਵਾਹ।
तू समझा? हाँ। नहीं, तू समझा नहीं।
ਆ ਯਾਰ ਓਏ ਉਹਦਾ ਉਹਦੇ 'ਚ ਵੀ ਆਏ ਆ ਇੰਡੀਆਜ਼ ਗੋਟ ਟੈਲੈਂਟ ਤੇ।
ਕਹਿੰਦਾ।